ਦਿੱਲੀ ਸਰਕਾਰ ਨੇ ਰਾਜਧਾਨੀ ਦੇ ਵਿੱਚ ਪ੍ਰਦੂਸ਼ਣ ਕੰਟਰੋਲ ਸੰਬੰਧੀ ਇੱਕ ਮਹੱਤਵਪੂਰਨ ਅਤੇ ਸਖਤ ਕਦਮ ਚੁੱਕਿਆ ਹੈ। ਹੁਣ ਜੁਲਾਈ ਇੱਕ ਦੋ ਹਜ਼ਾਰ ਪੱਚੀ ਤੋਂ ਪੰਦਰਾਂ ਸਾਲ ਤੋਂ ਪੁਰਾਣੇ ਪੈਟਰੋਲ ਅਤੇ ਸੀ ਐਨ ਜੀ ਵਾਹਨਾਂ ਅਤੇ ਦਸ ਸਾਲ ਤੋਂ ਪੁਰਾਣੇ ਡੀਜ਼ਲ ਵਾਹਨਾਂ ਨੂੰ ਜੀਵਨ ਦਾ ਅੰਤ ਵਾਹਨ ਮੰਨਿਆ ਜਾਵੇਗਾ। ਅਜਿਹੇ ਸਾਰੇ ਵਾਹਨਾਂ ਨੂੰ ਨਾ ਸਿਰਫ ਸੜਕਾਂ ਤੋਂ ਹਟਾਇਆ ਜਾਵੇਗਾ, ਸਗੋਂ ਉਹਨਾਂ ਨੂੰ ਕਿਸੇ ਵੀ ਪੈਟਰੋਲ ਸਟੇਸ਼ਨ ਤੋਂ ਪੈਟਰੋਲ ਵੀ ਨਹੀਂ ਦਿੱਤਾ ਜਾਵੇਗਾ। ਸੋ ਇਹ ਹੁਕਮ ਜਿਹੜੇ ਨਵੇਂ ਜਾਰੀ ਕਰ ਦਿੱਤੇ ਗਏ। ਇਸ ਹੁਕਮ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਲਾਗੂ ਕਰਨ ਦੇ ਲਈ ਸਰਕਾਰ ਨੇ ਸਟੈਂਡਰਡ ਆਪਰੇਟਿੰਗ ਪ੍ਰਕਿਰਿਆਵਾਂ ਵੀ ਜਿਹੜੀਆਂ ਜਾਰੀ ਕੀਤੀਆਂ, ਜੋ ਕਿ ਦਿੱਲੀ ਦੇ ਸਾਰੇ ਬਾਲਣ ਪੰਪ ਸੰਚਾਲਕਾਂ ਤੇ ਲਾਗੂ ਕਰਨ ਵਾਲੇ ਅਧਿਕਾਰੀਆਂ ਦੇ ਲਈ ਲਾਜ਼ਮੀ ਹੋਣਗੀਆਂ। ਪੰਦਰਾਂ ਸਾਲ ਪੁਰਾਣੇ ਪੈਟਰੋਲ ਅਤੇ ਸੀ ਐਨ ਜੀ ਵਾਹਨਾਂ ਅਤੇ ਦਸ ਸਾਲ ਪੁਰਾਣੇ ਡੀਜ਼ਲ ਵਾਹਨਾਂ ਨੂੰ ਹੁਣ ਵੈਧ ਨਹੀਂ ਮੰਨਿਆ ਜਾਵੇਗਾ। ਸੋ ਅਜਿਹੇ ਵਾਹਨਾਂ ਨੂੰ ਜੀਵਨ ਦਾ ਅੰਤ ਸ਼੍ਰੇਣੀ ਦੇ ਵਿੱਚ ਵੀ ਰੱਖਿਆ ਗਿਆ ਹੈ। ਦਿੱਲੀ ਸਰਕਾਰ ਨੇ ਨਿਰਦੇਸ਼ ਦਿੱਤਾ ਕਿ ਅਜਿਹੇ ਵਾਹਨਾਂ ਨੂੰ ਬਾਲਣ ਦੇਣ ਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਹੋਵੇਗੀ। ਕਿਸੇ ਵੀ ਵਾਹਨ ਦੀ ਪਛਾਣ A N P R camera system ਦੇ ਰਾਹੀਂ ਕੀਤੀ ਜਾਵੇਗੀ। ਦਿੱਲੀ ਦੇ ਸਾਰੇ ਫਿਊਲ ਸਟੇਸ਼ਨਾਂ ਤੇ A N P R ਕੈਮਰੇ ਲਗਾਏ ਗਏ ਨੇ ਤੇ ਜੋ ਵਾਹਨ ਤੇ ਨੰਬਰ ਪਲੇਟ ਨੂੰ ਸਕੈਨ ਕਰਨਗੇ। ਜਿਵੇਂ ਕਿ ਕੋਈ ਪੁਰਾਣਾ ਵਾਹਨ ਪੰਪ ਤੇ ਪਹੁੰਚਦਾ ਹੈ, ਕੈਮਰਾ ਇਸ ਦਾ ਪਛਾਣ ਕਰੇਗਾ ਅਤੇ ਉਸ ਦੇ ਸੰਬੰਧੀ ਸਟਾਫ ਨੂੰ ਚੇਤਾਵਨੀ ਦੇਵੇਗਾ। ਇਸ ਤੋਂ ਬਾਅਦ ਪੰਪ ਅਟੈਂਡੈਂਟ ਵਾਹਨ ਜਿਹੜਾ ਮਾਲਕ ਨੂੰ ਈਂਧਣ ਦੇਣ ਤੋਂ ਸਪਸ਼ਟ ਤੌਰ ਤੇ ਇਨਕਾਰ ਕਰ ਦੇਵੇਗਾ।